ਉਹ ਕਿੰਨਾ ਕੁ? ਓ ਬਾਈ ਓਏ, ਦੋ ਬਾਈ ਸੱਠ। ਲੈ ਮਿੱਤਰੋ, ਚਮਕੌਰ ਸਾਹਿਬ ਦੀ ਧਰਤੀ ਤੋਂ ਆਇਆ ਹੋਇਆ ਹੈਗਾ। ਮਿੱਤਰੋ, ਦੇਖਦੇ ਆ ਕੀ ਬਣਦਾਗਾ। ਤੇ ਗਰੁੱਪ ਆ ਬਾਈਆਂ ਦਾ 911 ਚਮਕੌਰ ਸਾਹਿਬ। ਤੇ ਦੇਖਦੇ ਆ ਮਿੱਤਰੋ ਕੀ ਬਣਦਾਗਾ। ਲੈ ਮਿੱਤਰੋ, ਸੁਣਨ ਦੀਆਂ ਗੱਲਾਂ ਨੇ, ਕਹਿੰਦੇ ਵੀ ਇਹ ਟਰੈਕਟਰ ਫਾਸਟ ਹੋਊਗਾ। ਦੇਖਦੇ ਆ ਕੀ ਬਣਦਾਗਾ। ਤੇ ਬਾਕੀ ਟਾਈਮਿੰਗ ਤੇ ਡਿਪੈਂਡ ਆ ਮਿੱਤਰੋ। ਚੱਕ ਲੈ ਵੀ ਮਿੱਤਰੋ। ਧੂਆਂ ਰੋਲ ਕਰਤਾ ਮਿੱਤਰੋ। ਲਓ ਚੜਾ ਕੇ ਨਖਰੋ। ਲੈ ਮਿੱਤਰੋ ਯਾਰ, ਦਰਸ਼ਕ ਵੀਰਾਂ ਦਾ ਪੂਰਾ ਜ਼ੋਰ। ਬੱਲੇ ਬੱਲੇ।
ਬੱਲੇ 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 ਬੱਲੇ। ਓ ਕਿੰਨਾ ਕੁ? ਓ ਬਾਈ ਓਏ, ਓ 2 ਬਾਈ 60, 2 ਬਾਈ 60। ਲੋ ਮਿੱਤਰੋ, ਧੂਆਂ ਧਾਰ ਕਰਤਾ। ਲੈ ਮਿੱਤਰੋ, 2 ਬਾਈ 60। ਲੈ ਮਿੱਤਰੋ, 2 ਬਾਈ 60 ਤੇ ਲਾਤਾ। ਜਦੋਂ ਕਹਿ ਲਿਆ ਬਾਈ ਟਰੈਕਟਰ ਨਾ ਗਰਾਊਂਡ 'ਚ ਆ ਗਿਆ ਸੀਗਾ, ਉਦੋਂ ਹੀ ਕਹਿੰਦੇ ਸੀਗੇ ਵੀ ਇਹ ਟਰੈਕਟਰ ਨਾ ਲਾ ਦੂਗਾ। ਲੈ ਮਿੱਤਰੋ, ਤੇ ਕਿੱਥੋਂ ਆਏ ਬਾਈ ਜੀ? ਕਿੱਥੋਂ ਆਏ ਜੀ? ਗੁਰਦਾਸਪੁਰ ਤੋਂ। ਤੇ ਲੈ ਵੀ 911 ਸ੍ਰੀ ਚਮਕੌਰ ਸਾਹਿਬ ਵਾਲੇ ਨੇ ਬਾਈ ਜੀ ਇਹਨਾਂ ਦਾ। ਲੈ ਵੀ ਮਿੱਤਰੋ, ਇਹ ਟਰੈਕਟਰ ਜਿੱਥੇ ਤੱਕ ਕਹਿ ਲਈਏ ਹੁਣ ਫਸਟ ਆਊਗਾ ਮਿੱਤਰੋ। ਲੈ ਤੋ ਸਾਰਾ ਮੇਲਾ ਮਿੱਤਰੋ ਨਚਾਤਾ, ਅੱਗ ਕੱਢਤੀ ਅੱਗ, ਮੇਲਾ ਨਚਾਤਾ ਇਹ ਟਰੈਕਟਰ ਨੇ। ਲੈ ਵੀ ਮਿੱਤਰੋ, ਪੂਰੇ ਧੂਆਂ ਧਾਰ ਕਰਤਾ ਮਿੱਤਰੋ, ਦੁਨੀਆ ਖੜਾਤੀ ਇਹ ਟਰੈਕਟਰ ਨੇ। ਲੈ ਵੀ ਮਿੱਤਰੋ, ਡੀਜ਼ਲ ਕੱਢਤਾ ਮਿੱਤਰੋ। ਲੈ ਮਿੱਤਰੋ, ਪਹਿਲਾਂ ਸੋਨਾਲੀਕਾ ਦਿਖਾਇਆ ਸੀ 911 ਸ੍ਰੀ ਮੁਕਤਸਰ ਸਾਹਿਬ ਵਾਲਿਆਂ ਦਾ। ਤੇ ਲਓ ਮਿੱਤਰੋ, ਹੁਣ ਦੂਜਾ ਆ ਗਿਆ ਤੇ ਕੀ ਬਣਦਾਗਾ ਦੇਖੀ ਚੱਲਿਓ ਬਾਈ। ਤੇ ਪਹਿਲਾਂ ਵਾਲੇ ਨੇ ਬਾਈ ਜੀ 2 ਮਿੰਟ 22 ਸਕਿੰਟਾਂ ਚ ਲਾਈ ਸੀਗੇ ਟਰਾਲੀ, ਤੇ ਹੁਣ ਦੇਖਦੇ ਆ ਆਹ ਕਿੰਨੇ ਚਲਾਉਂਦਾਗਾ। ਤੇ ਮਿੱਤਰੋ, ਆਹ ਟਰੈਕਟਰ ਨੇ ਨਾ ਮੇਲਾ ਬੰਨਤਾ, ਦੇਖ ਸਕਦੇ ਹੋ ਕਿ ਇਕੱਠ ਵੀ ਪੂਰਾ ਹੋ ਗਿਆ ਟਰੈਕ ਤੇ। ਸਾਰੇ ਵੀਰ ਦੇਖੋ, ਦੇਖਣ ਦੇ ਮਾਰੇ ਆ ਕੇ ਖੜ ਗਏ ਬਈ ਟਰੈਕ ਤੇ। ਹੁਣ ਦੇਖਦੇ ਆ ਬਈ ਬਣਦਾ ਕੀ ਹੈਗਾ।
ਕਾਹਨੂੰ ਪੁੱਤ ਯਾਰ, ਉਹੀ ਕਮਲਾ ਕੰਮ ਕਰਦਾ।
ਲੈ ਮਿੱਤਰੋ, ਕਹਿੰਦੇ ਖੁੱਲ ਗਿਆ, ਦੇਖਦੇ ਆ ਅਸਤਰ ਕੱਢਿਆ ਹੁਣ ਤੇ ਕੀ ਬਣਦਾਗਾ। ਇੱਕ ਹੱਥ ਨਾਲ ਪੁੱਤ। ਸਤਿ ਸ੍ਰੀ ਅਕਾਲ। ਲੈ ਮਿੱਤਰੋ, ਇਹ ਟਰੈਕਟਰ ਤੇ ਕਹਿੰਦੇ ਪੂਰੀਆਂ ਆਸਾਂ ਨੇਗੀਆਂ। ਪਹਿਲਾਂ ਵਾਲਾ ਟਰੈਕਟਰ ਆਇਆ ਸੀ, ਤੁਹਾਨੂੰ ਦੱਸੀ ਹੈਗਾ, 2 ਮਿੰਟ 22 ਸਕਿੰਟ। ਤੇ ਹੁਣ ਇਹ ਦੇਖਦੇ ਆ ਕੀ ਬਣਦਾ ਕਹਿੰਦਾ। ਮੇਲਾ ਬੰਨਤਾ ਇਹ ਟਰੈਕਟਰ ਨੇ।
ਦੂਜਾ ਟਰੈਕਟਰ ਆ ਗਿਆ। ਪਹਿਲਾਂ ਵਾਲਾ 2 ਮਿੰਟ 22 ਸਕਿੰਟਾਂ ਦੇ ਵਿੱਚ ਲਾਇਆ ਚੱਕਰ। ਹੁਣ ਦੇਖਦੇ ਹਾਂ ਵੀ ਕਿੰਨੇ
ਲੈ ਮਿੱਤਰੋ, ਲੈ ਮਿੱਤਰੋ, ਗੋਲੀ ਵਾਂਗੂ ਜਾਂਦਾ। ਮੇਲਾ ਵਰਦਾ ਮੇਲਾ।
ਬਾਈ ਖੜਾ ਲਾ ਯਾਰ।
ਕੀ ਹੋ ਗਿਆ ਬਾਈ? ਮੇਲਾ ਬੰਨਤਾ।
ਟਾਈਮ ਨਹੀਂ ਲੱਗਿਆ ਮੇਰਾ ਖਿਆਲ। ਹਾਂ, ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ। ਇਹ ਬਾਈ ਜੀ, ਉਹ ਕੋਈ ਨਾ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਲੈ ਮਿੱਤਰੋ, ਟਾਈਮ ਨਹੀਂ ਲੱਗਿਆ ਸੀਗਾ। ਕਹਿੰਦੇ ਖੁੱਲ ਗਿਆ, ਕਹਿੰਦੇ ਆ ਗਿਆ। ਯਾਨੀ ਥੋੜਾ ਪਿੱਛੇ। ਲੈ ਵੀ ਮਿੱਤਰੋ, ਦੇਖਦੇ ਆ ਕੀ ਬਣਦਾਗਾ। ਕਹਿੰਦੇ ਗਰਾਊਂਡ 'ਚ ਉਤਰ ਗਿਆ, ਕਹਿੰਦੇ ਕੂਕਾਂ ਪੈਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਚਲਾਇਆ ਸੀ ਉਦੋਂ ਸਟਾਪ ਵਾਜ ਤੇ ਕਹਿੰਦੇ ਸੈੱਲ ਡਾਊਨ ਹੋ ਗਈ ਬਾਈ ਜੀ।
2 ਮਿੰਟ 45 ਸੀ ਬਾਈ, 2 ਮਿੰਟ ਬਾਈ।
ਲੈ ਮਿੱਤਰੋ, ਪਹਿਲਾ ਰਿਕਾਰਡ ਸੀ ਬਾਈਆਂ ਦਾ 2:22 ਦਾ, ਤੇ ਹੁਣ ਦੇਖਦੇ ਆ ਕਿੰਨੇ ਦਾ ਬਣਾਉਂਦਾ। ਕਹਿੰਦੇ ਇਹ ਟਰੈਕਟਰ ਉਹਦੇ ਨਾਲੋਂ ਵੀ ਚੜਦਾ ਜਾਂਦਾਗਾ, ਤੇ ਹੁਣ ਦੇਖਦੇ ਆ ਕੀ ਬਣਦਾਗਾ। ਚੱਕ ਚੱਲ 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 ਚੱਲ। ਰੋਲਾ ਵੱਟੂ ਕਹਿੰਦੇ ਰੋਲਾ। ਬੰਨਤਾ ਰੋਲਾ, ਬੰਨਤਾ ਰੋਲਾ।
ਹਾਏ ਓ ਮੇਰਾ ਰੱਬਾ, ਬਲੈਤੀ ਕਹਿੰਦੇ ਦੇਸੀ ਡੱਬਾ। ਹਾਏ ਓ ਮੇਰਾ ਰੱਬਾ, ਹਾਏ ਤਕਦੀਰੇ ਦੀਦੀਆਂ ਭੀਗੇ ਨਾ ਕਹੀਨੇ। ਹਾਂ, ਇਹ ਤੇਰੇ ਵਾਲੇ ਪੰਪਾਂ ਨੇ ਕੰਮ ਕਰਾਇਆ ਗੁਰਲਾਲ, ਤੇਰੇ ਵਾਲੇ ਪੰਪਾਂ ਨੇ ਕੰਮ ਕਰਾਇਆ ਹੋਣਾ। ਲਈ ਜੇਸੀਬੀ ਵਾਲਾ ਆ ਜਾ ਕੇ ਨਾ ਆ ਜਾ ਤੇ ਤੇਰੇ ਤੋਂ ਨਹੀਂ ਕੰਮ ਪਾਰ ਲੱਗਦਾ। ਲਈ ਜਾ ਕੇ ਜੇਸੀਬੀ ਵਾਲਾ ਨਾ ਹੋਣਾ, ਫੇਰ ਕੀ ਬਣਨਾ? ਫੇਰ ਤੇ ਕੁਛ ਨਹੀਂ ਬਣਨਾ। ਲਈ ਗੁਰਲਾਲ, ਜੇਸੀਬੀ ਵਾਲੇ ਗੱਡੇ ਕਹਿੰਦੇ ਆ। ਜੇਸੀਬੀ।